ਵਾਈਕਾਟੋ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕਾ ਦੀ ਨਿੱਜੀ ਜ਼ਿੰਦਗੀ ਦੀ ਉਥਲ-ਪੁਥਲ ਨੇ ਉਸ ਦੇ ਕੈਰੀਅਰ ਨੂੰ ਬਰਬਾਦ ਕਰ ਦਿੱਤਾ। ਦਰਅਸਲ ਨਿਊਜ਼ੀਲੈਂਡ ਦੇ ਵਾਈਕਾਟੋ ਖੇਤਰ ਦੇ ਵਿੱਚ ਇੱਕ ਅਧਿਆਪਕਾ ਨੂੰ ਸ਼ਰਾਬ ਦੀ ਲਤ ਕਾਰਨ ਗੰਭੀਰ ਦੁਰਵਿਵਹਾਰ ਲਈ ਦੋਸ਼ੀ ਕਰਾਰ ਦਿੱਤਾ ਗਿਆ ਹੈ। ਟੀਚਰ ਡਿਸਪਲਿਨਰੀ ਟ੍ਰਿਬਿਊਨਲ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਅਧਿਆਪਕਾ ਵੱਲੋਂ ਸਕੂਲ ਦੇ ਮੈਦਾਨ ਵਿੱਚ ਬੱਚਿਆਂ ਦੀ ਨਿਗਰਾਨੀ ਦੌਰਾਨ ਚੁੱਪਚਾਪ ਸ਼ਰਾਬ ਪੀਣਾ ਬਹੁਤ ਹੀ ਗੰਭੀਰ ਗਲਤੀ ਸੀ। ਇਸ ਨਾਲ ਵਿਦਿਆਰਥੀਆਂ ਨੂੰ ਵੀ ਖਤਰਾ ਪੈਦਾ ਹੋ ਸਕਦਾ ਸੀ। ਟ੍ਰਿਬਿਊਨਲ ਅਨੁਸਾਰ ਅਧਿਆਪਕਾ ਦੋ ਹਜ਼ਾਰ ਗਿਆਰਾਂ ਤੋਂ ਰਜਿਸਟਰਡ ਟੀਚਰ ਸੀ। ਸਤੰਬਰ ਦੋ ਹਜ਼ਾਰ ਵੀਹ ਵਿੱਚ ਉਸ ਨੂੰ ਸ਼ਰਾਬ ਦੀ ਆਦਤ ਪੈ ਗਈ। ਉਸਨੇ ਸਥਾਨਕ ਸ਼ਰਾਬ ਦੀ ਦੁਕਾਨ ਲਿਕਰ ਲੈਂਡ ਤੋਂ ਤਿੰਨ ਵੱਖ-ਵੱਖ ਮੌਕਿਆਂ ਤੇ ਸ਼ਰਾਬ ਦੀਆਂ ਬੋਤਲਾਂ ਵੀ ਚੋਰੀ ਕੀਤੀਆਂ, ਜਿਸ ਦੀ ਕੁੱਲ ਕੀਮਤ ਇੱਕ ਸੌ ਤਿੰਨ ਡਾਲਰ ਦੇ ਕਰੀਬ ਸੀ। ਦੁਕਾਨ ਦੇ ਮੈਨੇਜਰ ਨੇ ਸੀਸੀਟੀਵੀ ਫੁਟੇਜ ਦੇਖ ਕੇ ਪੁਲਿਸ ਨੂੰ ਸੂਚਨਾ ਦਿੱਤੀ। ਉਸ ਉੱਤੇ ਤਿੰਨ ਮਾਮਲੇ ਦਰਜ ਹੋਏ, ਪਰ ਉਸਨੇ ਆਪਣੀ ਗਲਤੀ ਕਬੂਲ ਕਰ ਲਈ। ਪੁਲਿਸ ਡਾਇਵਰਜ਼ਨ ਪ੍ਰਕਿਰਿਆ ਪੂਰੀ ਕਰਨ, ਹਰਜਾਨਾ ਭਰਨ, ਮਾਫੀ ਪੱਤਰ ਲਿਖਣ ਅਤੇ ਅਲਕੋਹਲ ਕਾਉਂਸਲਿੰਗ ਲੈਣ ਤੋਂ ਬਾਅਦ ਕੇਸ ਰੱਦ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਵੀ ਉਸ ਦੀ ਸ਼ਰਾਬ ਤੇ ਨਿਰਭਰਤਾ ਜਾਰੀ ਰਹੀ। ਦੋ ਹਜ਼ਾਰ ਬਾਈ ਵਿੱਚ ਨਵੇਂ ਸਕੂਲ ਵਿੱਚ ਨੌਕਰੀ ਦੌਰਾਨ ਉਹ ਲੰਚ ਡਿਊਟੀ ਤੇ ਸੀ ਅਤੇ ਬੱਚਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਉਸ ਦੇ ਸਿਰ ਤੇ ਸੀ। ਇਸੇ ਦੌਰਾਨ ਉਹ ਆਪਣੀ ਕਾਰ ਦੇ ਵਿੱਚੋਂ ਵਾਈਨ ਦੀ ਬੋਤਲ ਲੈ ਕੇ ਆਈ। ਉਸਨੇ ਆਪਣੇ ਪਾਣੀ ਵਾਲੀ ਬੋਤਲ ਦੇ ਵਿੱਚ ਉਸ ਨੂੰ ਪਾਇਆ ਤੇ ਸਕੂਲ ਦੇ ਮੈਦਾਨ ਵਿੱਚ ਬੈਠ ਕੇ ਸ਼ਰਾਬ ਪੀਤੀ। ਇੱਕ ਹੋਰ ਅਧਿਆਪਕਾ ਨੂੰ ਉਸ ਤੋਂ ਗੰਧ ਵੀ ਮਹਿਸੂਸ ਹੋਈ। ਬਾਅਦ ਵਿੱਚ ਉਸ ਦੀ ਕਲਾਸਰੂਮ ਵਿੱਚੋਂ ਵਾਈਨ ਦੀ ਬੋਤਲ ਵੀ ਮਿਲੀ। ਮਾਮਲਾ ਸਕੂਲ ਬੋਰਡ ਤੱਕ ਪੁੱਜਿਆ, ਪਰ ਫੈਸਲੇ ਤੋਂ ਪਹਿਲਾਂ ਹੀ ਉਸਨੇ ਅਸਤੀਫਾ ਦੇ ਦਿੱਤਾ। ਟ੍ਰਿਬਿਊਨਲ ਨੇ ਕਿਹਾ ਕਿ ਭਾਵੇਂ ਵਿਦਿਆਰਥੀਆਂ ਨੂੰ ਸਿੱਧਾ ਨੁਕਸਾਨ ਨਹੀਂ ਹੋਇਆ, ਪਰ ਸਕੂਲ ਦੇ ਮੈਦਾਨ ਦੇ ਵਿੱਚ ਸ਼ਰਾਬ ਪੀਣਾ ਤੇ ਨਿਗਰਾਨੀ ਦੌਰਾਨ ਅਜਿਹਾ ਕਰਨਾ ਬਹੁਤ ਗੰਭੀਰ ਗਲਤੀ ਹੈ। ਇਹ ਵਿਵਹਾਰ ਉਸ ਦੇ ਫੈਸਲੇ ਦੀ ਕਮਜ਼ੋਰੀ ਦਰਸਾਉਂਦਾ ਹੈ। ਅਧਿਆਪਕਾਂ ਨੇ ਕਿਹਾ ਕਿ ਕੋਵਿਡ ਉੱਨੀ ਲਾਕਡਾਊਨ ਦੌਰਾਨ ਲਗਾਤਾਰ ਕੰਮ, ਵਿਆਹਤਾ ਜੀਵਨ ਦੇ ਵਿੱਚ ਤਕਰਾਰ ਅਤੇ ਸਿੰਗਲ ਮਦਰ ਹੋਣ ਦੇ ਦਬਾਅ ਕਾਰਨ ਉਹ ਮਨੋਵਿਗਿਆਨਿਕ ਤੌਰ ਤੇ ਟੁੱਟ ਗਈ ਸੀ। ਉਸਨੇ ਦੱਸਿਆ ਹੈ ਕਿ ਉਹ P T S D, depression ਅਤੇ ਐਂਜ਼ਾਇਟੀ ਨਾਲ ਵੀ ਜੂਝ ਰਹੀ ਹੈ ਅਤੇ ਸ਼ਰਾਬ ਦੀ ਆਦੀ ਹੋ ਗਈ। ਟ੍ਰਿਬਿਊਨਲ ਨੇ ਉਸ ਨੂੰ ਤਿੰਨ ਸਾਲਾਂ ਲਈ ਸੈਂਸਰ ਕਰ ਦਿੱਤਾ ਹੈ ਤੇ ਉਸ ਦੇ ਟੀਚਰ ਰਜਿਸਟਰ ਤੇ ਐਨੋਟੇਸ਼ਨ ਜੋੜ ਦਿੱਤਾ ਹੈ। ਜੇਕਰ ਉਹ ਦੁਬਾਰਾ ਇਸੇ ਲਾਈਨ ਦੇ ਵਿੱਚ ਵਾਪਸੀ ਕਰਦੀ ਹੈ ਤਾਂ ਉਸ ਨੂੰ ਰਿਲੈਪਸ ਪ੍ਰੀਵੈਂਸ਼ਨ ਯੋਜਨਾ ਤਿਆਰ ਕਰਨੀ ਹੋਵੇਗੀ ਅਤੇ ਨਿਯੁਕਤਕਰਤਾਵਾਂ ਨੂੰ ਟ੍ਰਿਬਿਊਨਲ ਦਾ ਫੈਸਲਾ ਦਿਖਾਉਣਾ ਹੋਵੇਗਾ। ਇਹ ਮਾਮਲਾ ਦਰਸਾਉਂਦਾ ਹੈ ਕਿ ਨਿੱਜੀ ਸੰਘਰਸ਼ ਕਈ ਵਾਰ ਪ੍ਰੋਫੈਸ਼ਨਲ ਲਾਈਫ ਤੇ ਵੀ ਕਿੰਨਾ ਡੂੰਘਾ ਅਸਰ ਪਾ ਸਕਦਾ ਹੈ, ਪਰ ਬੱਚਿਆਂ ਦੀ ਸੁਰੱਖਿਆ ਸਭ ਤੋਂ ਵੱਡੀ ਤਰਜੀਹ ਹੈ। ਵਾਈਕਾਟੋ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕਾ ਦੀ ਨਿੱਜੀ ਜ਼ਿੰਦਗੀ ਦੀ ਉਥਲ-ਪੁਥਲ ਨੇ ਉਸ ਦੇ ਕੈਰੀਅਰ ਨੂੰ ਬਰਬਾਦ ਕਰ ਦਿੱਤਾ। ਦਰਅਸਲ ਨਿਊਜ਼ੀਲੈਂਡ ਦੇ ਵਾਈਕਾਟੋ ਖੇਤਰ ਦੇ ਵਿੱਚ ਇੱਕ ਅਧਿਆਪਕਾ ਨੂੰ ਸ਼ਰਾਬ ਦੀ ਲਤ ਕਾਰਨ ਗੰਭੀਰ ਦੁਰਵਿਵਹਾਰ ਲਈ ਦੋਸ਼ੀ ਕਰਾਰ ਦਿੱਤਾ ਗਿਆ ਹੈ।
Teacher disciplinary tribunal ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਅਧਿਆਪਕਾ ਵੱਲੋਂ ਸਕੂਲ ਦੇ ਮੈਦਾਨ ਵਿੱਚ ਬੱਚਿਆਂ ਦੀ ਨਿਗਰਾਨੀ ਦੌਰਾਨ ਚੁੱਪਚਾਪ ਸ਼ਰਾਬ ਪੀਣਾ ਬਹੁਤ ਹੀ ਗੰਭੀਰ ਗਲਤੀ ਸੀ। ਇਸ ਨਾਲ ਵਿਦਿਆਰਥੀਆਂ ਨੂੰ ਵੀ ਖਤਰਾ ਪੈਦਾ ਹੋ ਸਕਦਾ ਸੀ। ਟ੍ਰਿਬਿਊਨਲ ਅਨੁਸਾਰ ਅਧਿਆਪਕਾ ਦੋ ਹਜ਼ਾਰ ਗਿਆਰਾਂ ਤੋਂ ਰਜਿਸਟਰਡ ਟੀਚਰ ਸੀ। ਸਤੰਬਰ ਦੋ ਹਜ਼ਾਰ ਵੀਹ ਵਿੱਚ ਉਸ ਨੂੰ ਸ਼ਰਾਬ ਦੀ ਆਦਤ ਪੈ ਗਈ। ਉਸਨੇ ਸਥਾਨਕ ਸ਼ਰਾਬ ਦੀ ਦੁਕਾਨ ਲਿਕਰ ਲੈਂਡ ਤੋਂ ਤਿੰਨ ਵੱਖ-ਵੱਖ ਮੌਕਿਆਂ ਤੇ ਸ਼ਰਾਬ ਦੀਆਂ ਬੋਤਲਾਂ ਵੀ ਚੋਰੀ ਕੀਤੀਆਂ, ਜਿਸ ਦੀ ਕੁੱਲ ਕੀਮਤ ਇੱਕ ਸੌ ਤਿੰਨ ਡਾਲਰ ਦੇ ਕਰੀਬ ਸੀ। ਦੁਕਾਨ ਦੇ ਮੈਨੇਜਰ ਨੇ ਸੀਸੀਟੀਵੀ ਫੁਟੇਜ ਦੇਖ ਕੇ ਪੁਲਿਸ ਨੂੰ ਸੂਚਨਾ ਦਿੱਤੀ। ਉਸ ਉੱਤੇ ਤਿੰਨ ਮਾਮਲੇ ਦਰਜ ਹੋਏ, ਪਰ ਉਸਨੇ ਆਪਣੀ ਗਲਤੀ ਕਬੂਲ ਕਰ ਲਈ। ਪੁਲਿਸ ਡਾਇਵਰਜ਼ਨ ਪ੍ਰਕਿਰਿਆ ਪੂਰੀ ਕਰਨ, ਹਰਜਾਨਾ ਭਰਨ, ਮਾਫੀ ਪੱਤਰ ਲਿਖਣ ਅਤੇ ਅਲਕੋਹਲ ਕਾਉਂਸਲਿੰਗ ਲੈਣ ਤੋਂ ਬਾਅਦ ਕੇਸ ਰੱਦ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਵੀ ਉਸ ਦੀ ਸ਼ਰਾਬ ਤੇ ਨਿਰਭਰਤਾ ਜਾਰੀ ਰਹੀ। ਦੋ ਹਜ਼ਾਰ ਬਾਈ ਵਿੱਚ ਨਵੇਂ ਸਕੂਲ ਵਿੱਚ ਨੌਕਰੀ ਦੌਰਾਨ ਉਹ ਲੰਚ ਡਿਊਟੀ ਤੇ ਸੀ ਅਤੇ ਬੱਚਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਉਸ ਦੇ ਸਿਰ ਤੇ ਸੀ। ਇਸੇ ਦੌਰਾਨ ਉਹ ਆਪਣੀ ਕਾਰ ਦੇ ਵਿੱਚੋਂ ਵਾਈਨ ਦੀ ਬੋਤਲ ਲੈ ਕੇ ਆਈ। ਉਸਨੇ ਆਪਣੇ ਪਾਣੀ ਵਾਲੀ ਬੋਤਲ ਦੇ ਵਿੱਚ ਉਸ ਨੂੰ ਪਾਇਆ ਤੇ ਸਕੂਲ ਦੇ ਮੈਦਾਨ ਵਿੱਚ ਬੈਠ ਕੇ ਸ਼ਰਾਬ ਪੀਤੀ। ਇੱਕ ਹੋਰ ਅਧਿਆਪਕਾ ਨੂੰ ਉਸ ਤੋਂ ਗੰਧ ਵੀ ਮਹਿਸੂਸ ਹੋਈ। ਬਾਅਦ ਵਿੱਚ ਉਸ ਦੀ ਕਲਾਸਰੂਮ ਵਿੱਚੋਂ ਵਾਈਨ ਦੀ ਬੋਤਲ ਵੀ ਮਿਲੀ। ਮਾਮਲਾ ਸਕੂਲ ਬੋਰਡ ਤੱਕ ਪੁੱਜਿਆ, ਪਰ ਫੈਸਲੇ ਤੋਂ ਪਹਿਲਾਂ ਹੀ ਉਸਨੇ ਅਸਤੀਫਾ ਦੇ ਦਿੱਤਾ। ਟ੍ਰਿਬਿਊਨਲ ਨੇ ਕਿਹਾ ਕਿ ਭਾਵੇਂ ਵਿਦਿਆਰਥੀਆਂ ਨੂੰ ਸਿੱਧਾ ਨੁਕਸਾਨ ਨਹੀਂ ਹੋਇਆ, ਪਰ ਸਕੂਲ ਦੇ ਮੈਦਾਨ ਦੇ ਵਿੱਚ ਸ਼ਰਾਬ ਪੀਣਾ ਤੇ ਨਿਗਰਾਨੀ ਦੌਰਾਨ ਅਜਿਹਾ ਕਰਨਾ ਬਹੁਤ ਗੰਭੀਰ ਗਲਤੀ ਹੈ। ਇਹ ਵਿਵਹਾਰ ਉਸ ਦੇ ਫੈਸਲੇ ਦੀ ਕਮਜ਼ੋਰੀ ਦਰਸਾਉਂਦਾ ਹੈ। ਅਧਿਆਪਕਾਂ ਨੇ ਕਿਹਾ ਕਿ ਕੋਵਿਡ ਉੱਨੀ ਲਾਕਡਾਊਨ ਦੌਰਾਨ ਲਗਾਤਾਰ ਕੰਮ, ਵਿਆਹਤਾ ਜੀਵਨ ਦੇ ਵਿੱਚ ਤਕਰਾਰ ਅਤੇ ਸਿੰਗਲ ਮਦਰ ਹੋਣ ਦੇ ਦਬਾਅ ਕਾਰਨ ਉਹ ਮਨੋਵਿਗਿਆਨਿਕ ਤੌਰ ਤੇ ਟੁੱਟ ਗਈ ਸੀ। ਉਸਨੇ ਦੱਸਿਆ ਹੈ ਕਿ ਉਹ P T S D, depression ਅਤੇ ਐਂਜ਼ਾਇਟੀ ਨਾਲ ਵੀ ਜੂਝ ਰਹੀ ਹੈ ਅਤੇ ਸ਼ਰਾਬ ਦੀ ਆਦੀ ਹੋ ਗਈ। ਟ੍ਰਿਬਿਊਨਲ ਨੇ ਉਸ ਨੂੰ ਤਿੰਨ ਸਾਲਾਂ ਲਈ ਸੈਂਸਰ ਕਰ ਦਿੱਤਾ ਹੈ ਤੇ ਉਸ ਦੇ ਟੀਚਰ ਰਜਿਸਟਰ ਤੇ ਐਨੋਟੇਸ਼ਨ ਜੋੜ ਦਿੱਤਾ ਹੈ। ਜੇਕਰ ਉਹ ਦੁਬਾਰਾ ਇਸੇ ਲਾਈਨ ਦੇ ਵਿੱਚ ਵਾਪਸੀ ਕਰਦੀ ਹੈ ਤਾਂ ਉਸ ਨੂੰ ਰਿਲੈਪਸ ਪ੍ਰੀਵੈਂਸ਼ਨ ਯੋਜਨਾ ਤਿਆਰ ਕਰਨੀ ਹੋਵੇਗੀ ਅਤੇ ਨਿਯੁਕਤਕਰਤਾਵਾਂ ਨੂੰ ਟ੍ਰਿਬਿਊਨਲ ਦਾ ਫੈਸਲਾ ਦਿਖਾਉਣਾ ਹੋਵੇਗਾ। ਇਹ ਮਾਮਲਾ ਦਰਸਾਉਂਦਾ ਹੈ ਕਿ ਨਿੱਜੀ ਸੰਘਰਸ਼ ਕਈ ਵਾਰ ਪ੍ਰੋਫੈਸ਼ਨਲ ਲਾਈਫ ਤੇ ਵੀ ਕਿੰਨਾ ਡੂੰਘਾ ਅਸਰ ਪਾ ਸਕਦਾ ਹੈ, ਪਰ ਬੱਚਿਆਂ ਦੀ ਸੁਰੱਖਿਆ ਸਭ ਤੋਂ ਵੱਡੀ ਤਰਜੀਹ ਹੈ। ਵਾਈਕਾਟੋ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕਾ ਦੀ ਨਿੱਜੀ ਜ਼ਿੰਦਗੀ ਦੀ ਉਥਲ-ਪੁਥਲ ਨੇ ਉਸ ਦੇ ਕੈਰੀਅਰ ਨੂੰ ਬਰਬਾਦ ਕਰ ਦਿੱਤਾ। ਦਰਅਸਲ ਨਿਊਜ਼ੀਲੈਂਡ ਦੇ ਵਾਈਕਾਟੋ ਖੇਤਰ ਦੇ ਵਿੱਚ ਇੱਕ ਅਧਿਆਪਕਾ ਨੂੰ ਸ਼ਰਾਬ ਦੀ ਲਤ ਕਾਰਨ ਗੰਭੀਰ ਦੁਰਵਿਵਹਾਰ ਲਈ ਦੋਸ਼ੀ ਕਰਾਰ ਦਿੱਤਾ ਗਿਆ ਹੈ। ਟੀਚਰ ਡਿਸਪਲਿਨਰੀ ਟ੍ਰਿਬਿਊਨਲ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਅਧਿਆਪਕਾ ਵੱਲੋਂ ਸਕੂਲ ਦੇ ਮੈਦਾਨ ਵਿੱਚ ਬੱਚਿਆਂ ਦੀ ਨਿਗਰਾਨੀ ਦੌਰਾਨ ਚੁੱਪਚਾਪ ਸ਼ਰਾਬ ਪੀਣਾ ਬਹੁਤ ਹੀ ਗੰਭੀਰ ਗਲਤੀ ਸੀ। ਇਸ ਨਾਲ ਵਿਦਿਆਰਥੀਆਂ ਨੂੰ ਵੀ ਖਤਰਾ ਪੈਦਾ ਹੋ ਸਕਦਾ ਸੀ।
ਟ੍ਰਿਬਿਊਨਲ ਅਨੁਸਾਰ ਅਧਿਆਪਕਾ ਦੋ ਹਜ਼ਾਰ ਗਿਆਰਾਂ ਤੋਂ ਰਜਿਸਟਰਡ ਟੀਚਰ ਸੀ। ਸਤੰਬਰ ਦੋ ਹਜ਼ਾਰ ਵੀਹ ਵਿੱਚ ਉਸ ਨੂੰ ਸ਼ਰਾਬ ਦੀ ਆਦਤ ਪੈ ਗਈ। ਉਸਨੇ ਸਥਾਨਕ ਸ਼ਰਾਬ ਦੀ ਦੁਕਾਨ ਲਿਕਰ ਲੈਂਡ ਤੋਂ ਤਿੰਨ ਵੱਖ-ਵੱਖ ਮੌਕਿਆਂ ਤੇ ਸ਼ਰਾਬ ਦੀਆਂ ਬੋਤਲਾਂ ਵੀ ਚੋਰੀ ਕੀਤੀਆਂ, ਜਿਸ ਦੀ ਕੁੱਲ ਕੀਮਤ ਇੱਕ ਸੌ ਤਿੰਨ ਡਾਲਰ ਦੇ ਕਰੀਬ ਸੀ। ਦੁਕਾਨ ਦੇ ਮੈਨੇਜਰ ਨੇ ਸੀਸੀਟੀਵੀ ਫੁਟੇਜ ਦੇਖ ਕੇ ਪੁਲਿਸ ਨੂੰ ਸੂਚਨਾ ਦਿੱਤੀ। ਉਸ ਉੱਤੇ ਤਿੰਨ ਮਾਮਲੇ ਦਰਜ ਹੋਏ, ਪਰ ਉਸਨੇ ਆਪਣੀ ਗਲਤੀ ਕਬੂਲ ਕਰ ਲਈ। ਪੁਲਿਸ ਡਾਇਵਰਜ਼ਨ ਪ੍ਰਕਿਰਿਆ ਪੂਰੀ ਕਰਨ, ਹਰਜਾਨਾ ਭਰਨ, ਮਾਫੀ ਪੱਤਰ ਲਿਖਣ ਅਤੇ ਅਲਕੋਹਲ ਕਾਉਂਸਲਿੰਗ ਲੈਣ ਤੋਂ ਬਾਅਦ ਕੇਸ ਰੱਦ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਵੀ ਉਸ ਦੀ ਸ਼ਰਾਬ ਤੇ ਨਿਰਭਰਤਾ ਜਾਰੀ ਰਹੀ। ਦੋ ਹਜ਼ਾਰ ਬਾਈ ਵਿੱਚ ਨਵੇਂ ਸਕੂਲ ਵਿੱਚ ਨੌਕਰੀ ਦੌਰਾਨ ਉਹ ਲੰਚ ਡਿਊਟੀ ਤੇ ਸੀ ਅਤੇ ਬੱਚਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਉਸ ਦੇ ਸਿਰ ਤੇ ਸੀ। ਇਸੇ ਦੌਰਾਨ ਉਹ ਆਪਣੀ ਕਾਰ ਦੇ ਵਿੱਚੋਂ ਵਾਈਨ ਦੀ ਬੋਤਲ ਲੈ ਕੇ ਆਈ। ਉਸਨੇ ਆਪਣੇ ਪਾਣੀ ਵਾਲੀ ਬੋਤਲ ਦੇ ਵਿੱਚ ਉਸ ਨੂੰ ਪਾਇਆ ਤੇ ਸਕੂਲ ਦੇ ਮੈਦਾਨ ਵਿੱਚ ਬੈਠ ਕੇ ਸ਼ਰਾਬ ਪੀਤੀ। ਇੱਕ ਹੋਰ ਅਧਿਆਪਕਾ ਨੂੰ ਉਸ ਤੋਂ ਗੰਧ ਵੀ ਮਹਿਸੂਸ ਹੋਈ। ਬਾਅਦ ਵਿੱਚ ਉਸ ਦੀ ਕਲਾਸਰੂਮ ਵਿੱਚੋਂ ਵਾਈਨ ਦੀ ਬੋਤਲ ਵੀ ਮਿਲੀ। ਮਾਮਲਾ ਸਕੂਲ ਬੋਰਡ ਤੱਕ ਪੁੱਜਿਆ, ਪਰ ਫੈਸਲੇ ਤੋਂ ਪਹਿਲਾਂ ਹੀ ਉਸਨੇ ਅਸਤੀਫਾ ਦੇ ਦਿੱਤਾ। ਟ੍ਰਿਬਿਊਨਲ ਨੇ ਕਿਹਾ ਕਿ ਭਾਵੇਂ ਵਿਦਿਆਰਥੀਆਂ ਨੂੰ ਸਿੱਧਾ ਨੁਕਸਾਨ ਨਹੀਂ ਹੋਇਆ, ਪਰ ਸਕੂਲ ਦੇ ਮੈਦਾਨ ਦੇ ਵਿੱਚ ਸ਼ਰਾਬ ਪੀਣਾ ਤੇ ਨਿਗਰਾਨੀ ਦੌਰਾਨ ਅਜਿਹਾ ਕਰਨਾ ਬਹੁਤ ਗੰਭੀਰ ਗਲਤੀ ਹੈ। ਇਹ ਵਿਵਹਾਰ ਉਸ ਦੇ ਫੈਸਲੇ ਦੀ ਕਮਜ਼ੋਰੀ ਦਰਸਾਉਂਦਾ ਹੈ। ਅਧਿਆਪਕਾਂ ਨੇ ਕਿਹਾ ਕਿ ਕੋਵਿਡ ਉੱਨੀ ਲਾਕਡਾਊਨ ਦੌਰਾਨ ਲਗਾਤਾਰ ਕੰਮ, ਵਿਆਹਤਾ ਜੀਵਨ ਦੇ ਵਿੱਚ ਤਕਰਾਰ ਅਤੇ ਸਿੰਗਲ ਮਦਰ ਹੋਣ ਦੇ ਦਬਾਅ ਕਾਰਨ ਉਹ ਮਨੋਵਿਗਿਆਨਿਕ ਤੌਰ ਤੇ ਟੁੱਟ ਗਈ ਸੀ। ਉਸਨੇ ਦੱਸਿਆ ਹੈ ਕਿ ਉਹ ਪੀ ਟੀ ਐਸ ਡੀ, ਡਿਪਰੈਸ਼ਨ ਅਤੇ ਐਂਜ਼ਾਇਟੀ ਨਾਲ ਵੀ ਜੂਝ ਰਹੀ ਹੈ ਅਤੇ ਸ਼ਰਾਬ ਦੀ ਆਦੀ ਹੋ ਗਈ। ਟ੍ਰਿਬਿਊਨਲ ਨੇ ਉਸ ਨੂੰ ਤਿੰਨ ਸਾਲਾਂ ਲਈ ਸੈਂਸਰ ਕਰ ਦਿੱਤਾ ਹੈ ਤੇ ਉਸ ਦੇ ਟੀਚਰ ਰਜਿਸਟਰ ਤੇ ਐਨੋਟੇਸ਼ਨ ਜੋੜ ਦਿੱਤਾ ਹੈ। ਜੇਕਰ ਉਹ ਦੁਬਾਰਾ ਇਸੇ ਲਾਈਨ ਦੇ ਵਿੱਚ ਵਾਪਸੀ ਕਰਦੀ ਹੈ, ਤਾਂ ਉਸ ਨੂੰ ਰਿਲੈਪਸ ਪ੍ਰੀਵੈਂਸ਼ਨ ਯੋਜਨਾ ਤਿਆਰ ਕਰਨੀ ਹੋਵੇਗੀ ਅਤੇ ਨਿਯੁਕਤਕਰਤਾਵਾਂ ਨੂੰ ਟ੍ਰਿਬਿਊਨਲ ਦਾ ਫੈਸਲਾ ਦਿਖਾਉਣਾ ਹੋਵੇਗਾ। ਇਹ ਮਾਮਲਾ ਦਰਸਾਉਂਦਾ ਹੈ ਕਿ ਨਿੱਜੀ ਸੰਘਰਸ਼ ਕਈ ਵਾਰ ਪ੍ਰੋਫੈਸ਼ਨਲ ਲਾਈਫ ਤੇ ਵੀ ਕਿੰਨਾ ਡੂੰਘਾ ਅਸਰ ਪਾ ਸਕਦਾ ਹੈ, ਪਰ ਬੱਚਿਆਂ ਦੀ ਸੁਰੱਖਿਆ ਸਭ ਤੋਂ ਵੱਡੀ ਤਰਜੀਹ ਹੈ। ਵਾਈਕਾਟੋ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕਾ ਦੀ ਨਿੱਜੀ ਜ਼ਿੰਦਗੀ ਦੀ ਉਥਲ-ਪੁਥਲ ਨੇ ਉਸ ਦੇ ਕੈਰੀਅਰ ਨੂੰ ਬਰਬਾਦ ਕਰ ਦਿੱਤਾ। ਦਰਅਸਲ ਨਿਊਜ਼ੀਲੈਂਡ ਦੇ ਵਾਈਕਾਟੋ ਖੇਤਰ ਦੇ ਵਿੱਚ ਇੱਕ ਅਧਿਆਪਕਾ ਨੂੰ ਸ਼ਰਾਬ ਦੀ ਲਤ ਕਾਰਨ ਗੰਭੀਰ ਦੁਰਵਿਵਹਾਰ ਲਈ ਦੋਸ਼ੀ ਕਰਾਰ ਦਿੱਤਾ ਗਿਆ ਹੈ। ਟੀਚਰ ਡਿਸਪਲਿਨਰੀ ਟ੍ਰਿਬਿਊਨਲ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਅਧਿਆਪਕਾ ਵੱਲੋਂ ਸਕੂਲ ਦੇ ਮੈਦਾਨ ਵਿੱਚ ਬੱਚਿਆਂ ਦੀ ਨਿਗਰਾਨੀ ਦੌਰਾਨ ਚੁੱਪਚਾਪ ਸ਼ਰਾਬ ਪੀਣਾ ਬਹੁਤ ਹੀ ਗੰਭੀਰ ਗਲਤੀ ਸੀ। ਇਸ ਨਾਲ ਵਿਦਿਆਰਥੀਆਂ ਨੂੰ ਵੀ ਖਤਰਾ ਪੈਦਾ ਹੋ ਸਕਦਾ ਸੀ। ਟ੍ਰਿਬਿਊਨਲ ਅਨੁਸਾਰ ਅਧਿਆਪਕਾ ਦੋ ਹਜ਼ਾਰ ਗਿਆਰਾਂ ਤੋਂ ਰਜਿਸਟਰਡ ਟੀਚਰ ਸੀ। ਸਤੰਬਰ ਦੋ ਹਜ਼ਾਰ ਵੀਹ ਵਿੱਚ ਉਸ ਨੂੰ ਸ਼ਰਾਬ ਦੀ ਆਦਤ ਪੈ ਗਈ। ਉਸਨੇ ਸਥਾਨਕ ਸ਼ਰਾਬ ਦੀ ਦੁਕਾਨ ਲਿਕਰ ਲੈਂਡ ਤੋਂ ਤਿੰਨ ਵੱਖ-ਵੱਖ ਮੌਕਿਆਂ ਤੇ ਸ਼ਰਾਬ ਦੀਆਂ ਬੋਤਲਾਂ ਵੀ ਚੋਰੀ ਕੀਤੀਆਂ, ਜਿਸ ਦੀ ਕੁੱਲ ਕੀਮਤ ਇੱਕ ਸੌ ਤਿੰਨ ਡਾਲਰ ਦੇ ਕਰੀਬ ਸੀ। ਦੁਕਾਨ ਦੇ ਮੈਨੇਜਰ ਨੇ ਸੀਸੀਟੀਵੀ ਫੁਟੇਜ ਦੇਖ ਕੇ ਪੁਲਿਸ ਨੂੰ ਸੂਚਨਾ ਦਿੱਤੀ। ਉਸ ਉੱਤੇ ਤਿੰਨ ਮਾਮਲੇ ਦਰਜ ਹੋਏ, ਪਰ ਉਸਨੇ ਆਪਣੀ ਗਲਤੀ ਕਬੂਲ ਕਰ ਲਈ। ਪੁਲਿਸ ਡਾਇਵਰਜ਼ਨ ਪ੍ਰਕਿਰਿਆ ਪੂਰੀ ਕਰਨ, ਹਰਜਾਨਾ ਭਰਨ, ਮਾਫੀ ਪੱਤਰ ਲਿਖਣ ਅਤੇ ਅਲਕੋਹਲ ਕਾਉਂਸਲਿੰਗ ਲੈਣ ਤੋਂ ਬਾਅਦ ਕੇਸ ਰੱਦ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਵੀ ਉਸ ਦੀ ਸ਼ਰਾਬ ਤੇ ਨਿਰਭਰਤਾ ਜਾਰੀ ਰਹੀ। ਦੋ ਹਜ਼ਾਰ ਬਾਈ ਵਿੱਚ ਨਵੇਂ ਸਕੂਲ ਵਿੱਚ ਨੌਕਰੀ ਦੌਰਾਨ ਉਹ ਲੰਚ ਡਿਊਟੀ ਤੇ ਸੀ ਅਤੇ ਬੱਚਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਉਸ ਦੇ ਸਿਰ ਤੇ ਸੀ। ਇਸੇ ਦੌਰਾਨ ਉਹ ਆਪਣੀ ਕਾਰ ਦੇ ਵਿੱਚੋਂ ਵਾਈਨ ਦੀ ਬੋਤਲ ਲੈ ਕੇ ਆਈ। ਉਸਨੇ ਆਪਣੇ ਪਾਣੀ ਵਾਲੀ ਬੋਤਲ ਦੇ ਵਿੱਚ ਉਸ ਨੂੰ ਪਾਇਆ ਤੇ ਸਕੂਲ ਦੇ ਮੈਦਾਨ ਵਿੱਚ ਬੈਠ ਕੇ ਸ਼ਰਾਬ ਪੀਤੀ। ਇੱਕ ਹੋਰ ਅਧਿਆਪਕਾ ਨੂੰ ਉਸ ਤੋਂ ਗੰਧ ਵੀ ਮਹਿਸੂਸ ਹੋਈ। ਬਾਅਦ ਵਿੱਚ ਉਸ ਦੀ ਕਲਾਸਰੂਮ ਵਿੱਚੋਂ ਵਾਈਨ ਦੀ ਬੋਤਲ ਵੀ ਮਿਲੀ। ਮਾਮਲਾ ਸਕੂਲ ਬੋਰਡ ਤੱਕ ਪੁੱਜਿਆ, ਪਰ ਫੈਸਲੇ ਤੋਂ ਪਹਿਲਾਂ ਹੀ ਉਸਨੇ ਅਸਤੀਫਾ ਦੇ ਦਿੱਤਾ। ਟ੍ਰਿਬਿਊਨਲ ਨੇ ਕਿਹਾ ਕਿ ਭਾਵੇਂ ਵਿਦਿਆਰਥੀਆਂ ਨੂੰ ਸਿੱਧਾ ਨੁਕਸਾਨ ਨਹੀਂ ਹੋਇਆ, ਪਰ ਸਕੂਲ ਦੇ ਮੈਦਾਨ ਦੇ ਵਿੱਚ ਸ਼ਰਾਬ ਪੀਣਾ ਤੇ ਨਿਗਰਾਨੀ ਦੌਰਾਨ ਅਜਿਹਾ ਕਰਨਾ ਬਹੁਤ ਗੰਭੀਰ ਗਲਤੀ ਹੈ। ਇਹ ਵਿਵਹਾਰ ਉਸ ਦੇ ਫੈਸਲੇ ਦੀ ਕਮਜ਼ੋਰੀ ਦਰਸਾਉਂਦਾ ਹੈ। ਅਧਿਆਪਕਾਂ ਨੇ ਕਿਹਾ ਕਿ ਕੋਵਿਡ ਉੱਨੀ ਲਾਕਡਾਊਨ ਦੌਰਾਨ ਲਗਾਤਾਰ ਕੰਮ, ਵਿਆਹਤਾ ਜੀਵਨ ਦੇ ਵਿੱਚ ਤਕਰਾਰ ਅਤੇ ਸਿੰਗਲ ਮਦਰ ਹੋਣ ਦੇ ਦਬਾਅ ਕਾਰਨ ਉਹ ਮਨੋਵਿਗਿਆਨਿਕ ਤੌਰ ਤੇ ਟੁੱਟ ਗਈ ਸੀ। ਉਸਨੇ ਦੱਸਿਆ ਹੈ ਕਿ ਉਹ P T S D, depression ਅਤੇ ਐਂਜ਼ਾਇਟੀ ਨਾਲ ਵੀ ਜੂਝ ਰਹੀ ਹੈ ਅਤੇ ਸ਼ਰਾਬ ਦੀ ਆਦੀ ਹੋ ਗਈ। ਟ੍ਰਿਬਿਊਨਲ ਨੇ ਉਸ ਨੂੰ ਤਿੰਨ ਸਾਲਾਂ ਲਈ ਸੈਂਸਰ ਕਰ ਦਿੱਤਾ ਹੈ ਤੇ ਉਸ ਦੇ ਟੀਚਰ ਰਜਿਸਟਰ ਤੇ ਐਨੋਟੇਸ਼ਨ ਜੋੜ ਦਿੱਤਾ ਹੈ। ਜੇਕਰ ਉਹ ਦੁਬਾਰਾ ਇਸੇ ਲਾਈਨ ਦੇ ਵਿੱਚ ਵਾਪਸੀ ਕਰਦੀ ਹੈ ਤਾਂ ਉਸ ਨੂੰ ਰਿਲੈਪਸ ਪ੍ਰੀਵੈਂਸ਼ਨ ਯੋਜਨਾ ਤਿਆਰ ਕਰਨੀ ਹੋਵੇਗੀ ਅਤੇ ਨਿਯੁਕਤਕਰਤਾਵਾਂ ਨੂੰ ਟ੍ਰਿਬਿਊਨਲ ਦਾ ਫੈਸਲਾ ਦਿਖਾਉਣਾ ਹੋਵੇਗਾ। ਇਹ ਮਾਮਲਾ ਦਰਸਾਉਂਦਾ ਹੈ ਕਿ ਨਿੱਜੀ ਸੰਘਰਸ਼ ਕਈ ਵਾਰ ਪ੍ਰੋਫੈਸ਼ਨਲ ਲਾਈਫ ਤੇ ਵੀ ਕਿੰਨਾ ਡੂੰਘਾ ਅਸਰ ਪਾ ਸਕਦਾ ਹੈ, ਪਰ ਬੱਚਿਆਂ ਦੀ ਸੁਰੱਖਿਆ ਸਭ ਤੋਂ ਵੱਡੀ ਤਰਜੀਹ ਹੈ। ਵਾਈਕਾਟੋ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕਾ ਦੀ ਨਿੱਜੀ ਜ਼ਿੰਦਗੀ ਦੀ ਉਥਲ-ਪੁਥਲ ਨੇ ਉਸ ਦੇ ਕੈਰੀਅਰ ਨੂੰ ਬਰਬਾਦ ਕਰ ਦਿੱਤਾ। ਦਰਅਸਲ ਨਿਊਜ਼ੀਲੈਂਡ ਦੇ ਵਾਈਕਾਟੋ ਖੇਤਰ ਦੇ ਵਿੱਚ ਇੱਕ ਅਧਿਆਪਕਾ ਨੂੰ ਸ਼ਰਾਬ ਦੀ ਲਤ ਕਾਰਨ ਗੰਭੀਰ ਦੁਰਵਿਵਹਾਰ ਲਈ ਦੋਸ਼ੀ ਕਰਾਰ ਦਿੱਤਾ ਗਿਆ ਹੈ। ਟੀਚਰ ਡਿਸਪਲਿਨਰੀ ਟ੍ਰਿਬਿਊਨਲ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਅਧਿਆਪਕਾ ਵੱਲੋਂ ਸਕੂਲ ਦੇ ਮੈਦਾਨ ਵਿੱਚ ਬੱਚਿਆਂ ਦੀ ਨਿਗਰਾਨੀ ਦੌਰਾਨ ਚੁੱਪਚਾਪ ਸ਼ਰਾਬ ਪੀਣਾ ਬਹੁਤ ਹੀ ਗੰਭੀਰ ਗਲਤੀ ਸੀ। ਇਸ ਨਾਲ ਵਿਦਿਆਰਥੀਆਂ ਨੂੰ ਵੀ ਖਤਰਾ ਪੈਦਾ ਹੋ ਸਕਦਾ ਸੀ। ਟ੍ਰਿਬਿਊਨਲ ਅਨੁਸਾਰ ਅਧਿਆਪਕਾ ਦੋ ਹਜ਼ਾਰ ਗਿਆਰਾਂ ਤੋਂ ਰਜਿਸਟਰਡ ਟੀਚਰ ਸੀ। ਸਤੰਬਰ ਦੋ ਹਜ਼ਾਰ ਵੀਹ ਵਿੱਚ ਉਸ ਨੂੰ ਸ਼ਰਾਬ ਦੀ ਆਦਤ ਪੈ ਗਈ। ਉਸਨੇ ਸਥਾਨਕ ਸ਼ਰਾਬ ਦੀ ਦੁਕਾਨ ਲਿਕਰ ਲੈਂਡ ਤੋਂ ਤਿੰਨ ਵੱਖ-ਵੱਖ ਮੌਕਿਆਂ ਤੇ ਸ਼ਰਾਬ ਦੀਆਂ ਬੋਤਲਾਂ ਵੀ ਚੋਰੀ ਕੀਤੀਆਂ, ਜਿਸ ਦੀ ਕੁੱਲ ਕੀਮਤ ਇੱਕ ਸੌ ਤਿੰਨ ਡਾਲਰ ਦੇ ਕਰੀਬ ਸੀ। ਦੁਕਾਨ ਦੇ ਮੈਨੇਜਰ ਨੇ ਸੀਸੀਟੀਵੀ ਫੁਟੇਜ ਦੇਖ ਕੇ ਪੁਲਿਸ ਨੂੰ ਸੂਚਨਾ ਦਿੱਤੀ। ਉਸ ਉੱਤੇ ਤਿੰਨ ਮਾਮਲੇ ਦਰਜ ਹੋਏ, ਪਰ ਉਸਨੇ ਆਪਣੀ ਗਲਤੀ ਕਬੂਲ ਕਰ ਲਈ। ਪੁਲਿਸ ਡਾਇਵਰਜ਼ਨ ਪ੍ਰਕਿਰਿਆ ਪੂਰੀ ਕਰਨ, ਹਰਜਾਨਾ ਭਰਨ, ਮਾਫੀ ਪੱਤਰ ਲਿਖਣ ਅਤੇ ਅਲਕੋਹਲ ਕਾਉਂਸਲਿੰਗ ਲੈਣ ਤੋਂ ਬਾਅਦ ਕੇਸ ਰੱਦ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਵੀ ਉਸ ਦੀ ਸ਼ਰਾਬ ਤੇ ਨਿਰਭਰਤਾ ਜਾਰੀ ਰਹੀ। ਦੋ ਹਜ਼ਾਰ ਬਾਈ ਵਿੱਚ ਨਵੇਂ ਸਕੂਲ ਵਿੱਚ ਨੌਕਰੀ ਦੌਰਾਨ ਉਹ ਲੰਚ ਡਿਊਟੀ ਤੇ ਸੀ ਅਤੇ ਬੱਚਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਉਸ ਦੇ ਸਿਰ ਤੇ ਸੀ। ਇਸੇ ਦੌਰਾਨ ਉਹ ਆਪਣੀ ਕਾਰ ਦੇ ਵਿੱਚੋਂ ਵਾਈਨ ਦੀ ਬੋਤਲ ਲੈ ਕੇ ਆਈ। ਉਸਨੇ ਆਪਣੇ ਪਾਣੀ ਵਾਲੀ ਬੋਤਲ ਦੇ ਵਿੱਚ ਉਸ ਨੂੰ ਪਾਇਆ ਤੇ ਸਕੂਲ ਦੇ ਮੈਦਾਨ ਵਿੱਚ ਬੈਠ ਕੇ ਸ਼ਰਾਬ ਪੀਤੀ।
ਇੱਕ ਹੋਰ ਅਧਿਆਪਕਾ ਨੂੰ ਉਸ ਤੋਂ ਗੰਧ ਵੀ ਮਹਿਸੂਸ ਹੋਈ। ਬਾਅਦ ਵਿੱਚ ਉਸ ਦੀ ਕਲਾਸਰੂਮ ਵਿੱਚੋਂ ਵਾਈਨ ਦੀ ਬੋਤਲ ਵੀ ਮਿਲੀ। ਮਾਮਲਾ ਸਕੂਲ ਬੋਰਡ ਤੱਕ ਪੁੱਜਿਆ, ਪਰ ਫੈਸਲੇ ਤੋਂ ਪਹਿਲਾਂ ਹੀ ਉਸਨੇ ਅਸਤੀਫਾ ਦੇ ਦਿੱਤਾ। ਟ੍ਰਿਬਿਊਨਲ ਨੇ ਕਿਹਾ ਕਿ ਭਾਵੇਂ ਵਿਦਿਆਰਥੀਆਂ ਨੂੰ ਸਿੱਧਾ ਨੁਕਸਾਨ ਨਹੀਂ ਹੋਇਆ, ਪਰ ਸਕੂਲ ਦੇ ਮੈਦਾਨ ਦੇ ਵਿੱਚ ਸ਼ਰਾਬ ਪੀਣਾ ਤੇ ਨਿਗਰਾਨੀ ਦੌਰਾਨ ਅਜਿਹਾ ਕਰਨਾ ਬਹੁਤ ਗੰਭੀਰ ਗਲਤੀ ਹੈ। ਇਹ ਵਿਵਹਾਰ ਉਸ ਦੇ ਫੈਸਲੇ ਦੀ ਕਮਜ਼ੋਰੀ ਦਰਸਾਉਂਦਾ ਹੈ। ਅਧਿਆਪਕਾ ਨੇ ਕਿਹਾ ਕਿ ਕੋਵਿਡ ਉੱਨੀ ਲਾਕਡਾਊਨ ਦੌਰਾਨ ਲਗਾਤਾਰ ਕੰਮ, ਵਿਆਹਤਾ ਜੀਵਨ ਦੇ ਵਿੱਚ ਤਕਰਾਰ ਅਤੇ ਸਿੰਗਲ ਮਦਰ ਹੋਣ ਦੇ ਦਬਾਅ ਕਾਰਨ ਉਹ ਮਨੋਵਿਗਿਆਨਿਕ ਤੌਰ ਤੇ ਟੁੱਟ ਗਈ ਸੀ। ਉਸਨੇ ਦੱਸਿਆ ਹੈ ਕਿ ਉਹ P T S D, depression ਅਤੇ ਐਂਜ਼ਾਇਟੀ ਨਾਲ ਵੀ ਜੂਝ ਰਹੀ ਹੈ ਅਤੇ ਸ਼ਰਾਬ ਦੀ ਆਦੀ ਹੋ ਗਈ। ਟ੍ਰਿਬਿਊਨਲ ਨੇ ਉਸ ਨੂੰ ਤਿੰਨ ਸਾਲਾਂ ਲਈ ਸੈਂਸਰ ਕਰ ਦਿੱਤਾ ਹੈ ਤੇ ਉਸ ਦੇ ਟੀਚਰ ਰਜਿਸਟਰ ਤੇ ਐਨੋਟੇਸ਼ਨ ਜੋੜ ਦਿੱਤਾ ਹੈ। ਜੇਕਰ ਉਹ ਦੁਬਾਰਾ ਇਸੇ ਲਾਈਨ ਦੇ ਵਿੱਚ ਵਾਪਸੀ ਕਰਦੀ ਹੈ ਤਾਂ ਉਸ ਨੂੰ ਰਿਲੈਪਸ ਪ੍ਰੀਵੈਂਸ਼ਨ ਯੋਜਨਾ ਤਿਆਰ ਕਰਨੀ ਹੋਵੇਗੀ ਅਤੇ ਨਿਯੁਕਤਕਰਤਾਵਾਂ ਨੂੰ ਟ੍ਰਿਬਿਊਨਲ ਦਾ ਫੈਸਲਾ ਦਿਖਾਉਣਾ ਹੋਵੇਗਾ। ਇਹ ਮਾਮਲਾ ਦਰਸਾਉਂਦਾ ਹੈ ਕਿ ਨਿੱਜੀ ਸੰਘਰਸ਼ ਕਈ ਵਾਰ ਪ੍ਰੋਫੈਸ਼ਨਲ ਲਾਈਫ ਤੇ ਵੀ ਕਿੰਨਾ ਡੂੰਘਾ ਅਸਰ ਪਾ ਸਕਦਾ ਹੈ, ਪਰ ਬੱਚਿਆਂ ਦੀ ਸੁਰੱਖਿਆ ਸਭ ਤੋਂ ਵੱਡੀ ਤਰਜੀਹ ਹੈ। ਵਾਈਕਾਟੋ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕਾ ਦੀ ਨਿੱਜੀ ਜ਼ਿੰਦਗੀ ਦੀ ਉਥਲ-ਪੁਥਲ ਨੇ ਉਸ ਦੇ ਕੈਰੀਅਰ ਨੂੰ ਬਰਬਾਦ ਕਰ ਦਿੱਤਾ। ਦਰਅਸਲ ਨਿਊਜ਼ੀਲੈਂਡ ਦੇ ਵਾਈਕਾਟੋ ਖੇਤਰ ਦੇ ਵਿੱਚ ਇੱਕ ਅਧਿਆਪਕਾ ਨੂੰ ਸ਼ਰਾਬ ਦੀ ਲਤ ਕਾਰਨ ਗੰਭੀਰ ਦੁਰਵਿਵਹਾਰ ਲਈ ਦੋਸ਼ੀ ਕਰਾਰ ਦਿੱਤਾ ਗਿਆ ਹੈ। ਟੀਚਰ ਡਿਸਪਲਿਨਰੀ ਟ੍ਰਿਬਿਊਨਲ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਅਧਿਆਪਕਾ ਵੱਲੋਂ ਸਕੂਲ ਦੇ ਮੈਦਾਨ ਵਿੱਚ ਬੱਚਿਆਂ ਦੀ ਨਿਗਰਾਨੀ ਦੌਰਾਨ ਚੁੱਪਚਾਪ ਸ਼ਰਾਬ ਪੀਣਾ ਬਹੁਤ ਹੀ ਗੰਭੀਰ ਗਲਤੀ ਸੀ। ਇਸ ਨਾਲ ਵਿਦਿਆਰਥੀਆਂ ਨੂੰ ਵੀ ਖਤਰਾ ਪੈਦਾ ਹੋ ਸਕਦਾ ਸੀ। ਟ੍ਰਿਬਿਊਨਲ ਅਨੁਸਾਰ ਅਧਿਆਪਕਾ ਦੋ ਹਜ਼ਾਰ ਗਿਆਰਾਂ ਤੋਂ ਰਜਿਸਟਰਡ ਟੀਚਰ ਸੀ। ਸਤੰਬਰ ਦੋ ਹਜ਼ਾਰ ਵੀਹ ਵਿੱਚ ਉਸ ਨੂੰ ਸ਼ਰਾਬ ਦੀ ਆਦਤ ਪੈ ਗਈ। ਉਸਨੇ ਸਥਾਨਕ ਸ਼ਰਾਬ ਦੀ ਦੁਕਾਨ ਲਿਕਰ ਲੈਂਡ ਤੋਂ ਤਿੰਨ ਵੱਖ-ਵੱਖ ਮੌਕਿਆਂ ਤੇ ਸ਼ਰਾਬ ਦੀਆਂ ਬੋਤਲਾਂ ਵੀ ਚੋਰੀ ਕੀਤੀਆਂ, ਜਿਸ ਦੀ ਕੁੱਲ ਕੀਮਤ ਇੱਕ ਸੌ ਤਿੰਨ ਡਾਲਰ ਦੇ ਕਰੀਬ ਸੀ। ਦੁਕਾਨ ਦੇ ਮੈਨੇਜਰ ਨੇ ਸੀਸੀਟੀਵੀ ਫੁਟੇਜ ਦੇਖ ਕੇ ਪੁਲਿਸ ਨੂੰ ਸੂਚਨਾ ਦਿੱਤੀ। ਉਸ ਉੱਤੇ ਤਿੰਨ ਮਾਮਲੇ ਦਰਜ ਹੋਏ, ਪਰ ਉਸਨੇ ਆਪਣੀ ਗਲਤੀ ਕਬੂਲ ਕਰ ਲਈ। ਪੁਲਿਸ ਡਾਇਵਰਜ਼ਨ ਪ੍ਰਕਿਰਿਆ ਪੂਰੀ ਕਰਨ, ਹਰਜਾਨਾ ਭਰਨ, ਮਾਫੀ ਪੱਤਰ ਲਿਖਣ ਅਤੇ ਅਲਕੋਹਲ ਕਾਉਂਸਲਿੰਗ ਲੈਣ ਤੋਂ ਬਾਅਦ ਕੇਸ ਰੱਦ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਵੀ ਉਸ ਦੀ ਸ਼ਰਾਬ ਤੇ ਨਿਰਭਰਤਾ ਜਾਰੀ ਰਹੀ। ਦੋ ਹਜ਼ਾਰ ਬਾਈ ਵਿੱਚ ਨਵੇਂ ਸਕੂਲ ਵਿੱਚ ਨੌਕਰੀ ਦੌਰਾਨ ਉਹ ਲੰਚ ਡਿਊਟੀ ਤੇ ਸੀ ਅਤੇ ਬੱਚਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਉਸ ਦੇ ਸਿਰ ਤੇ ਸੀ। ਇਸੇ ਦੌਰਾਨ ਉਹ ਆਪਣੀ ਕਾਰ ਦੇ ਵਿੱਚੋਂ ਵਾਈਨ ਦੀ ਬੋਤਲ ਲੈ ਕੇ ਆਈ। ਉਸਨੇ ਆਪਣੇ ਪਾਣੀ ਵਾਲੀ ਬੋਤਲ ਦੇ ਵਿੱਚ ਉਸ ਨੂੰ ਪਾਇਆ ਤੇ ਸਕੂਲ ਦੇ ਮੈਦਾਨ ਵਿੱਚ ਬੈਠ ਕੇ ਸ਼ਰਾਬ ਪੀਤੀ। ਇੱਕ ਹੋਰ ਅਧਿਆਪਕਾ ਨੂੰ ਉਸ ਤੋਂ ਗੰਧ ਵੀ ਮਹਿਸੂਸ ਹੋਈ। ਬਾਅਦ ਵਿੱਚ ਉਸ ਦੀ ਕਲਾਸਰੂਮ ਵਿੱਚੋਂ ਵਾਈਨ ਦੀ ਬੋਤਲ ਵੀ ਮਿਲੀ। ਮਾਮਲਾ ਸਕੂਲ ਬੋਰਡ ਤੱਕ ਪੁੱਜਿਆ, ਪਰ ਫੈਸਲੇ ਤੋਂ ਪਹਿਲਾਂ ਹੀ ਉਸਨੇ ਅਸਤੀਫਾ ਦੇ ਦਿੱਤਾ। ਟ੍ਰਿਬਿਊਨਲ ਨੇ ਕਿਹਾ ਕਿ ਭਾਵੇਂ ਵਿਦਿਆਰਥੀਆਂ ਨੂੰ ਸਿੱਧਾ ਨੁਕਸਾਨ ਨਹੀਂ ਹੋਇਆ, ਪਰ ਸਕੂਲ ਦੇ ਮੈਦਾਨ ਦੇ ਵਿੱਚ ਸ਼ਰਾਬ ਪੀਣਾ ਤੇ ਨਿਗਰਾਨੀ ਦੌਰਾਨ ਅਜਿਹਾ ਕਰਨਾ ਬਹੁਤ ਗੰਭੀਰ ਗਲਤੀ ਹੈ। ਇਹ ਵਿਵਹਾਰ ਉਸ ਦੇ ਫੈਸਲੇ ਦੀ ਕਮਜ਼ੋਰੀ ਦਰਸਾਉਂਦਾ ਹੈ। ਅਧਿਆਪਕਾਂ ਨੇ ਕਿਹਾ ਕਿ ਕੋਵਿਡ ਉੱਨੀ ਲਾਕਡਾਊਨ ਦੌਰਾਨ ਲਗਾਤਾਰ ਕੰਮ, ਵਿਆਹਤਾ ਜੀਵਨ ਦੇ ਵਿੱਚ ਤਕਰਾਰ ਅਤੇ ਸਿੰਗਲ ਮਦਰ ਹੋਣ ਦੇ ਦਬਾਅ ਕਾਰਨ ਉਹ ਮਨੋਵਿਗਿਆਨਿਕ ਤੌਰ ਤੇ ਟੁੱਟ ਗਈ ਸੀ। ਉਸਨੇ ਦੱਸਿਆ ਹੈ ਕਿ ਉਹ P T S D, depression ਅਤੇ ਐਂਜ਼ਾਇਟੀ ਨਾਲ ਵੀ ਜੂਝ ਰਹੀ ਹੈ ਅਤੇ ਸ਼ਰਾਬ ਦੀ ਆਦੀ ਹੋ ਗਈ।
ਟ੍ਰਿਬਿਊਨਲ ਨੇ ਉਸ ਨੂੰ ਤਿੰਨ ਸਾਲਾਂ ਲਈ ਸੈਂਸਰ ਕਰ ਦਿੱਤਾ ਹੈ ਤੇ ਉਸ ਦੇ ਟੀਚਰ ਰਜਿਸਟਰ ਤੇ ਐਨੋਟੇਸ਼ਨ ਜੋੜ ਦਿੱਤਾ ਹੈ। ਜੇਕਰ ਉਹ ਦੁਬਾਰਾ ਇਸੇ ਲਾਈਨ ਦੇ ਵਿੱਚ ਵਾਪਸੀ ਕਰਦੀ ਹੈ, ਤਾਂ ਉਸ ਨੂੰ ਰਿਲੈਪਸ ਪ੍ਰੀਵੈਂਸ਼ਨ ਯੋਜਨਾ ਤਿਆਰ ਕਰਨੀ ਹੋਵੇਗੀ ਅਤੇ ਨਿਯੁਕਤਕਰਤਾਵਾਂ ਨੂੰ ਟ੍ਰਿਬਿਊਨਲ ਦਾ ਫੈਸਲਾ ਦਿਖਾਉਣਾ ਹੋਵੇਗਾ। ਇਹ ਮਾਮਲਾ ਦਰਸਾਉਂਦਾ ਹੈ ਕਿ ਨਿੱਜੀ ਸੰਘਰਸ਼ ਕਈ ਵਾਰ ਪ੍ਰੋਫੈਸ਼ਨਲ ਲਾਈਫ ਤੇ ਵੀ ਕਿੰਨਾ ਡੂੰਘਾ ਅਸਰ ਪਾ ਸਕਦਾ ਹੈ, ਪਰ ਬੱਚਿਆਂ ਦੀ ਸੁਰੱਖਿਆ ਸਭ ਤੋਂ ਵੱਡੀ ਤਰਜੀਹ ਹੈ। ਵਾਈਕਾਟੋ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕਾ ਦੀ ਨਿੱਜੀ ਜ਼ਿੰਦਗੀ ਦੀ ਉਥਲ-ਪੁਥਲ ਨੇ ਉਸ ਦੇ ਕੈਰੀਅਰ ਨੂੰ ਬਰਬਾਦ ਕਰ ਦਿੱਤਾ। ਦਰਅਸਲ ਨਿਊਜ਼ੀਲੈਂਡ ਦੇ ਵਾਈਕਾਟੋ ਖੇਤਰ ਦੇ ਵਿੱਚ ਇੱਕ ਅਧਿਆਪਕਾ ਨੂੰ ਸ਼ਰਾਬ ਦੀ ਲਤ ਕਾਰਨ ਗੰਭੀਰ ਦੁਰਵਿਵਹਾਰ ਲਈ ਦੋਸ਼ੀ ਕਰਾਰ ਦਿੱਤਾ ਗਿਆ ਹੈ। ਟੀਚਰ ਡਿਸਪਲਿਨਰੀ ਟ੍ਰਿਬਿਊਨਲ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਅਧਿਆਪਕਾ ਵੱਲੋਂ ਸਕੂਲ ਦੇ ਮੈਦਾਨ ਵਿੱਚ ਬੱਚਿਆਂ ਦੀ ਨਿਗਰਾਨੀ ਦੌਰਾਨ ਚੁੱਪਚਾਪ ਸ਼ਰਾਬ ਪੀਣਾ ਬਹੁਤ ਹੀ ਗੰਭੀਰ ਗਲਤੀ ਸੀ। ਇਸ ਨਾਲ ਵਿਦਿਆਰਥੀਆਂ ਨੂੰ ਵੀ ਖਤਰਾ ਪੈਦਾ ਹੋ ਸਕਦਾ ਸੀ। ਟ੍ਰਿਬਿਊਨਲ ਅਨੁਸਾਰ ਅਧਿਆਪਕਾ ਦੋ ਹਜ਼ਾਰ ਗਿਆਰਾਂ ਤੋਂ ਰਜਿਸਟਰਡ ਟੀਚਰ ਸੀ। ਸਤੰਬਰ ਦੋ ਹਜ਼ਾਰ ਵੀਹ ਵਿੱਚ ਉਸ ਨੂੰ ਸ਼ਰਾਬ ਦੀ ਆਦਤ ਪੈ ਗਈ। ਉਸਨੇ ਸਥਾਨਕ ਸ਼ਰਾਬ ਦੀ ਦੁਕਾਨ ਲਿਕਰ ਲੈਂਡ ਤੋਂ ਤਿੰਨ ਵੱਖ-ਵੱਖ ਮੌਕਿਆਂ ਤੇ ਸ਼ਰਾਬ ਦੀਆਂ ਬੋਤਲਾਂ ਵੀ ਚੋਰੀ ਕੀਤੀਆਂ, ਜਿਸ ਦੀ ਕੁੱਲ ਕੀਮਤ ਇੱਕ ਸੌ ਤਿੰਨ ਡਾਲਰ ਦੇ ਕਰੀਬ ਸੀ। ਦੁਕਾਨ ਦੇ ਮੈਨੇਜਰ ਨੇ ਸੀਸੀਟੀਵੀ ਫੁਟੇਜ ਦੇਖ ਕੇ ਪੁਲਿਸ ਨੂੰ ਸੂਚਨਾ ਦਿੱਤੀ। ਉਸ ਉੱਤੇ ਤਿੰਨ ਮਾਮਲੇ ਦਰਜ ਹੋਏ, ਪਰ ਉਸਨੇ ਆਪਣੀ ਗਲਤੀ ਕਬੂਲ ਕਰ ਲਈ। ਪੁਲਿਸ ਡਾਇਵਰਜ਼ਨ ਪ੍ਰਕਿਰਿਆ ਪੂਰੀ ਕਰਨ, ਹਰਜਾਨਾ ਭਰਨ, ਮਾਫੀ ਪੱਤਰ ਲਿਖਣ ਅਤੇ ਅਲਕੋਹਲ ਕਾਉਂਸਲਿੰਗ ਲੈਣ ਤੋਂ ਬਾਅਦ ਕੇਸ ਰੱਦ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਵੀ ਉਸ ਦੀ ਸ਼ਰਾਬ ਤੇ ਨਿਰਭਰਤਾ ਜਾਰੀ ਰਹੀ। ਦੋ ਹਜ਼ਾਰ ਬਾਈ ਵਿੱਚ ਨਵੇਂ ਸਕੂਲ ਵਿੱਚ ਨੌਕਰੀ ਦੌਰਾਨ ਉਹ ਲੰਚ ਡਿਊਟੀ ਤੇ ਸੀ ਅਤੇ ਬੱਚਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਉਸ ਦੇ ਸਿਰ ਤੇ ਸੀ। ਇਸੇ ਦੌਰਾਨ ਉਹ ਆਪਣੀ ਕਾਰ ਦੇ ਵਿੱਚੋਂ ਵਾਈਨ ਦੀ ਬੋਤਲ ਲੈ ਕੇ ਆਈ। ਉਸਨੇ ਆਪਣੇ ਪਾਣੀ ਵਾਲੀ ਬੋਤਲ ਦੇ ਵਿੱਚ ਉਸ ਨੂੰ ਪਾਇਆ ਤੇ ਸਕੂਲ ਦੇ ਮੈਦਾਨ ਵਿੱਚ ਬੈਠ ਕੇ ਸ਼ਰਾਬ ਪੀਤੀ। ਇੱਕ ਹੋਰ ਅਧਿਆਪਕਾ ਨੂੰ ਉਸ ਤੋਂ ਗੰਧ ਵੀ ਮਹਿਸੂਸ ਹੋਈ। ਬਾਅਦ ਵਿੱਚ ਉਸ ਦੀ ਕਲਾਸਰੂਮ ਵਿੱਚੋਂ ਵਾਈਨ ਦੀ ਬੋਤਲ ਵੀ ਮਿਲੀ। ਮਾਮਲਾ ਸਕੂਲ ਬੋਰਡ ਤੱਕ ਪੁੱਜਿਆ, ਪਰ ਫੈਸਲੇ ਤੋਂ ਪਹਿਲਾਂ ਹੀ ਉਸਨੇ ਅਸਤੀਫਾ ਦੇ ਦਿੱਤਾ। ਟ੍ਰਿਬਿਊਨਲ ਨੇ ਕਿਹਾ ਕਿ ਭਾਵੇਂ ਵਿਦਿਆਰਥੀਆਂ ਨੂੰ ਸਿੱਧਾ ਨੁਕਸਾਨ ਨਹੀਂ ਹੋਇਆ, ਪਰ ਸਕੂਲ ਦੇ ਮੈਦਾਨ ਦੇ ਵਿੱਚ ਸ਼ਰਾਬ ਪੀਣਾ ਤੇ ਨਿਗਰਾਨੀ ਦੌਰਾਨ ਅਜਿਹਾ ਕਰਨਾ ਬਹੁਤ ਗੰਭੀਰ ਗਲਤੀ ਹੈ। ਇਹ ਵਿਵਹਾਰ ਉਸ ਦੇ ਫੈਸਲੇ ਦੀ ਕਮਜ਼ੋਰੀ ਦਰਸਾਉਂਦਾ ਹੈ। ਅਧਿਆਪਕਾਂ ਨੇ ਕਿਹਾ ਕਿ ਕੋਵਿਡ ਉੱਨੀ ਲਾਕਡਾਊਨ ਦੌਰਾਨ ਲਗਾਤਾਰ ਕੰਮ, ਵਿਆਹੁਤਾ ਜੀਵਨ ਦੇ ਵਿੱਚ ਤਕਰਾਰ ਅਤੇ ਸਿੰਗਲ ਮਦਰ ਹੋਣ ਦੇ ਦਬਾਅ ਕਾਰਨ ਉਹ ਮਨੋਵਿਗਿਆਨਿਕ ਤੌਰ ਤੇ ਟੁੱਟ ਗਈ ਸੀ। ਉਸਨੇ ਦੱਸਿਆ ਹੈ ਕਿ ਉਹ ਪੀ ਟੀ ਐਸ ਡੀ, ਡਿਪਰੈਸ਼ਨ ਅਤੇ ਐਂਜ਼ਾਇਟੀ ਨਾਲ ਵੀ ਜੂਝ ਰਹੀ ਹੈ ਅਤੇ ਸ਼ਰਾਬ ਦੀ ਆਦੀ ਹੋ ਗਈ। ਟ੍ਰਿਬਿਊਨਲ ਨੇ ਉਸ ਨੂੰ ਤਿੰਨ ਸਾਲਾਂ ਲਈ ਸੈਂਸਰ ਕਰ ਦਿੱਤਾ ਹੈ ਤੇ ਉਸ ਦੇ ਟੀਚਰ ਰਜਿਸਟਰ ਤੇ ਐਨੋਟੇਸ਼ਨ ਜੋੜ ਦਿੱਤਾ ਹੈ। ਜੇਕਰ ਉਹ ਦੁਬਾਰਾ ਇਸੇ ਲਾਈਨ ਦੇ ਵਿੱਚ ਵਾਪਸੀ ਕਰਦੀ ਹੈ, ਤਾਂ ਉਸ ਨੂੰ ਰਿਲੈਪਸ ਪ੍ਰੀਵੈਂਸ਼ਨ ਯੋਜਨਾ ਤਿਆਰ ਕਰਨੀ ਹੋਵੇਗੀ ਅਤੇ ਨਿਯੁਕਤਕਰਤਾਵਾਂ ਨੂੰ ਟ੍ਰਿਬਿਊਨਲ ਦਾ ਫੈਸਲਾ ਦਿਖਾਉਣਾ ਹੋਵੇਗਾ। ਇਹ ਮਾਮਲਾ ਦਰਸਾਉਂਦਾ ਹੈ ਕਿ ਨਿੱਜੀ ਸੰਘਰਸ਼ ਕਈ ਵਾਰ ਪ੍ਰੋਫੈਸ਼ਨਲ ਲਾਈਫ ਤੇ ਵੀ ਕਿੰਨਾ ਡੂੰਘਾ ਅਸਰ ਪਾ ਸਕਦਾ ਹੈ, ਪਰ ਬੱਚਿਆਂ ਦੀ ਸੁਰੱਖਿਆ ਸਭ ਤੋਂ ਵੱਡੀ ਤਰਜੀਹ ਹੈ।
ਵਾਈਕਾਟੋ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕਾ ਦੀ ਨਿੱਜੀ ਜ਼ਿੰਦਗੀ ਦੀ ਉਥਲ-ਪੁਥਲ ਨੇ ਉਸ ਦੇ ਕੈਰੀਅਰ ਨੂੰ ਬਰਬਾਦ ਕਰ ਦਿੱਤਾ। ਦਰਅਸਲ ਨਿਊਜ਼ੀਲੈਂਡ ਦੇ ਵਾਈਕਾਟੋ ਖੇਤਰ ਦੇ ਵਿੱਚ ਇੱਕ ਅਧਿਆਪਕਾ ਨੂੰ ਸ਼ਰਾਬ ਦੀ ਲਤ ਕਾਰਨ ਗੰਭੀਰ ਦੁਰਵਿਵਹਾਰ ਲਈ ਦੋਸ਼ੀ ਕਰਾਰ ਦਿੱਤਾ ਗਿਆ ਹੈ। ਟੀਚਰ ਡਿਸਪਲਿਨਰੀ ਟ੍ਰਿਬਿਊਨਲ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਅਧਿਆਪਕਾ ਵੱਲੋਂ ਸਕੂਲ ਦੇ ਮੈਦਾਨ ਵਿੱਚ ਬੱਚਿਆਂ ਦੀ ਨਿਗਰਾਨੀ ਦੌਰਾਨ ਚੁੱਪਚਾਪ ਸ਼ਰਾਬ ਪੀਣਾ ਬਹੁਤ ਹੀ ਗੰਭੀਰ ਗਲਤੀ ਸੀ। ਇਸ ਨਾਲ ਵਿਦਿਆਰਥੀਆਂ ਨੂੰ ਵੀ ਖਤਰਾ ਪੈਦਾ ਹੋ ਸਕਦਾ ਸੀ। ਟ੍ਰਿਬਿਊਨਲ ਅਨੁਸਾਰ ਅਧਿਆਪਕਾ ਦੋ ਹਜ਼ਾਰ ਗਿਆਰਾਂ ਤੋਂ ਰਜਿਸਟਰਡ ਟੀਚਰ ਸੀ। ਸਤੰਬਰ ਦੋ ਹਜ਼ਾਰ ਵੀਹ ਵਿੱਚ ਉਸ ਨੂੰ ਸ਼ਰਾਬ ਦੀ ਆਦਤ ਪੈ ਗਈ। ਉਸਨੇ ਸਥਾਨਕ ਸ਼ਰਾਬ ਦੀ ਦੁਕਾਨ ਲਿਕਰ ਲੈਂਡ ਤੋਂ ਤਿੰਨ ਵੱਖ-ਵੱਖ ਮੌਕਿਆਂ ਤੇ ਸ਼ਰਾਬ ਦੀਆਂ ਬੋਤਲਾਂ ਵੀ ਚੋਰੀ ਕੀਤੀਆਂ, ਜਿਸ ਦੀ ਕੁੱਲ ਕੀਮਤ ਇੱਕ ਸੌ ਤਿੰਨ ਡਾਲਰ ਦੇ ਕਰੀਬ ਸੀ। ਦੁਕਾਨ ਦੇ ਮੈਨੇਜਰ ਨੇ ਸੀਸੀਟੀਵੀ ਫੁਟੇਜ ਦੇਖ ਕੇ ਪੁਲਿਸ ਨੂੰ ਸੂਚਨਾ ਦਿੱਤੀ। ਉਸ ਉੱਤੇ ਤਿੰਨ ਮਾਮਲੇ ਦਰਜ ਹੋਏ, ਪਰ ਉਸਨੇ ਆਪਣੀ ਗਲਤੀ ਕਬੂਲ ਕਰ ਲਈ। ਪੁਲਿਸ ਡਾਇਵਰਜ਼ਨ ਪ੍ਰਕਿਰਿਆ ਪੂਰੀ ਕਰਨ, ਹਰਜਾਨਾ ਭਰਨ, ਮਾਫੀ ਪੱਤਰ ਲਿਖਣ ਅਤੇ ਅਲਕੋਹਲ ਕਾਉਂਸਲਿੰਗ ਲੈਣ ਤੋਂ ਬਾਅਦ ਕੇਸ ਰੱਦ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਵੀ ਉਸ ਦੀ ਸ਼ਰਾਬ ਤੇ ਨਿਰਭਰਤਾ ਜਾਰੀ ਰਹੀ। ਦੋ ਹਜ਼ਾਰ ਬਾਈ ਵਿੱਚ ਨਵੇਂ ਸਕੂਲ ਵਿੱਚ ਨੌਕਰੀ ਦੌਰਾਨ ਉਹ ਲੰਚ ਡਿਊਟੀ ਤੇ ਸੀ ਅਤੇ ਬੱਚਿਆਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਉਸ ਦੇ ਸਿਰ ਤੇ ਸੀ। ਇਸੇ ਦੌਰਾਨ ਉਹ ਆਪਣੀ ਕਾਰ ਦੇ ਵਿੱਚੋਂ ਵਾਈਨ ਦੀ ਬੋਤਲ ਲੈ ਕੇ ਆਈ। ਉਸਨੇ ਆਪਣੇ ਪਾਣੀ ਵਾਲੀ ਬੋਤਲ ਦੇ ਵਿੱਚ ਉਸ ਨੂੰ ਪਾਇਆ ਤੇ ਸਕੂਲ ਦੇ ਮੈਦਾਨ ਵਿੱਚ ਬੈਠ ਕੇ ਸ਼ਰਾਬ ਪੀਤੀ। ਇੱਕ ਹੋਰ ਅਧਿਆਪਕਾ ਨੂੰ ਉਸ ਤੋਂ ਗੰਧ ਵੀ ਮਹਿਸੂਸ ਹੋਈ। ਬਾਅਦ ਵਿੱਚ ਉਸ ਦੀ ਕਲਾਸਰੂਮ ਵਿੱਚੋਂ ਵਾਈਨ ਦੀ ਬੋਤਲ ਵੀ ਮਿਲੀ। ਮਾਮਲਾ ਸਕੂਲ ਬੋਰਡ ਤੱਕ ਪੁੱਜਿਆ, ਪਰ ਫੈਸਲੇ ਤੋਂ ਪਹਿਲਾਂ ਹੀ ਉਸਨੇ ਅਸਤੀਫਾ ਦੇ ਦਿੱਤਾ। ਟ੍ਰਿਬਿਊਨਲ ਨੇ ਕਿਹਾ ਕਿ ਭਾਵੇਂ ਵਿਦਿਆਰਥੀਆਂ ਨੂੰ ਸਿੱਧਾ ਨੁਕਸਾਨ ਨਹੀਂ ਹੋਇਆ, ਪਰ ਸਕੂਲ ਦੇ ਮੈਦਾਨ ਦੇ ਵਿੱਚ ਸ਼ਰਾਬ ਪੀਣਾ ਤੇ ਨਿਗਰਾਨੀ ਦੌਰਾਨ ਅਜਿਹਾ ਕਰਨਾ ਬਹੁਤ ਗੰਭੀਰ ਗਲਤੀ ਹੈ। ਇਹ ਵਿਵਹਾਰ ਉਸ ਦੇ ਫੈਸਲੇ ਦੀ ਕਮਜ਼ੋਰੀ ਦਰਸਾਉਂਦਾ ਹੈ। ਅਧਿਆਪਕਾਂ ਨੇ ਕਿਹਾ ਹੈ ਕਿ ਕੋਵਿਡ ਉੱਨੀ ਲਾਕਡਾਊਨ ਦੌਰਾਨ ਲਗਾਤਾਰ ਕੰਮ, ਵਿਆਹੁਤਾ ਜੀਵਨ ਦੇ ਵਿੱਚ ਤਕਰਾਰ ਅਤੇ ਸਿੰਗਲ ਮਦਰ ਹੋਣ ਦੇ ਦਬਾਅ ਕਾਰਨ ਉਹ ਮਨੋਵਿਗਿਆਨਿਕ ਤੌਰ ਤੇ ਟੁੱਟ ਗਈ ਸੀ। ਉਸਨੇ ਦੱਸਿਆ ਹੈ ਕਿ ਉਹ P T S D, depression ਅਤੇ ਐਂਜ਼ਾਇਟੀ ਨਾਲ ਵੀ ਜੂਝ ਰਹੀ ਹੈ ਅਤੇ ਸ਼ਰਾਬ ਦੀ ਆਦੀ ਹੋ ਗਈ। ਟ੍ਰਿਬਿਊਨਲ ਨੇ ਉਸ ਨੂੰ ਤਿੰਨ ਸਾਲਾਂ ਲਈ ਸੈਂਸਰ ਕਰ ਦਿੱਤਾ ਹੈ ਤੇ ਉਸ ਦੇ ਟੀਚਰ ਰਜਿਸਟਰ ਤੇ ਐਨੋਟੇਸ਼ਨ ਜੋੜ ਦਿੱਤਾ ਹੈ। ਜੇਕਰ ਉਹ ਦੁਬਾਰਾ ਇਸੇ ਲਾਈਨ ਦੇ ਵਿੱਚ ਵਾਪਸੀ ਕਰਦੀ ਹੈ, ਤਾਂ ਉਸ ਨੂੰ ਰਿਲੈਪਸ ਪ੍ਰੀਵੈਂਸ਼ਨ ਯੋਜਨਾ ਤਿਆਰ ਕਰਨੀ ਹੋਵੇਗੀ ਅਤੇ ਨਿਯੁਕਤਕਰਤਾਵਾਂ ਨੂੰ ਟ੍ਰਿਬਿਊਨਲ ਦਾ ਫੈਸਲਾ ਦਿਖਾਉਣਾ ਹੋਵੇਗਾ। ਇਹ ਮਾਮਲਾ ਦਰਸਾਉਂਦਾ ਹੈ ਕਿ ਨਿੱਜੀ ਸੰਘਰਸ਼ ਕਈ ਵਾਰ ਪ੍ਰੋਫੈਸ਼ਨਲ ਲਾਈਫ ਤੇ ਵੀ ਕਿੰਨਾ ਡੂੰਘਾ ਅਸਰ ਪਾ ਸਕਦਾ ਹੈ, ਪਰ ਬੱਚਿਆਂ ਦੀ ਸੁਰੱਖਿਆ ਸਭ ਤੋਂ